ਹਾਂ, ਜੇ ਪ੍ਰਭ ਦਾ ਪ੍ਰਭ ਨਾਲ ਜੁੜਿਆ ਰਹੇ, ਆਪਣੇ ਅੰਤਰਾਤਮਾ ਨਾਲ ਜੇ ਜੁੜਿਆ ਰਹੇ, ਮੋਟੀ ਗੱਲ ਪ੍ਰਭ ਸਿਮਰਨ ਦੀ ਅੰਤਰਾਤਮਾ ਨਾਲ ਜੁੜਿਆ ਰਹੇ, ਆਪਣੇ ਅੰਤਰਾਤਮਾ ਨਾਲ ਜੇ ਜੁੜਿਆ ਰਹੇ, ਕੋਈ ਵਿਘਨ ਨਹੀਂ ਪੈਂਦਾ ਤੁਹਾਨੂੰ। ਧਿਆਨ ਬੁਰੇ ਪਾਸੇ ਬੁਰਾਈ ਵੱਲ ਜਾਂਦਾ ਹੀ ਨਹੀਂ, ਬੁਰਾਈ ਵੱਲ ਜਾਣਾ ਹੀ ਵਿਘਨ ਹੈ। ਉਹ ਕਿਸੇ ਦਾ ਕੋਈ ਵੀ ਗਲਤ ਖਿਆਲ ਦਿਮਾਗ 'ਚ ਨਹੀਂ ਆ ਸਕਦਾ, ਜਿਹਦੇ ਨਾਲ ਤੁਹਾਡੀ ਜਿਹੜੀ ਰਸਤਾ ਜਿਹੜੇ ਚੱਲਦੇ ਹਾਂ ਅਸੀਂ ਸੱਚੇ ਮਾਰਗ ਜਿਹੜੇ ਚੱਲਦਾ ਆਦਮੀ ਹੈ, ਉਹਦੇ ਰਾਹ ਦੇ ਵਿੱਚ ਕੋਈ ਵਿਘਨ ਨਹੀਂ ਪੈਂਦਾ ਜੇ ਉਹ ਆਪਣੇ ਅੰਤਰਾਤਮਾ ਨਾਲ ਹੀ ਜੁੜਿਆ ਰਹੇ। ਪ੍ਰਭ ਕੇ ਸਿਮਰਨ ਨੂੰ ਅੰਤਰਾਤਮਾ ਨਾਲ ਜੁੜਿਆ ਰਹਿਣ ਦੀ ਗੱਲ ਆਪਾਂ ਮੰਨ ਲਈਏ, ਉਹੀ ਗੱਲ ਹੈ, ਕੋਈ ਬਹੁਤਾ ਫਰਕ ਨਹੀਂ।
ਕੋਈ ਰੁਕਾਵਟ ਨਹੀਂ ਆਉਂਦੀ, ਰੁਕਾਵਟ ਨਹੀਂ ਆਉਂਦੀ।
ਹਾਂ, ਫਿਰ ਰੁਕਾਵਟ ਨਹੀਂ ਹੈ।
ਪ੍ਰਭ ਕੈ ਸਿਮਰਨ ਅਨਦਿਨ ਜਾਗੈ।
ਜੋ ਆਪਾਂ ਦੇਖੋ ਉੱਥੇ ਕੀ ਹੋਊਗਾ, ਜੋ ਆਪਾਂ ਆਮ ਤੌਰ ਤੇ ਸਮਝਦੇ ਹਾਂ ਵੀ ਇਹ ਕੰਮ ਮਾੜਾ ਵੀ ਕਰੋ ਨਾ, ਕਿਸੇ ਦਾ ਨਜਾਇਜ਼ ਹੱਕ ਨਹੀਂ ਖਾਣਾ, ਨਹੀਂ ਖਾਣਾ, ਕਿਸੇ ਦੀ ਨਜਾਇਜ਼ ਮਦਦ ਨਹੀਂ ਕਰਨੀ, ਨਹੀਂ ਕਰਨੀ, ਇਹੀ ਵਿਘਨ ਹੈ। ਜੇ ਕਰਾਂਗੇ ਬੁਰੇ ਗੱਲ ਧੜੇ ਦੂਏ 'ਚ ਖੜਾਂਗੇ ਸੱਚ ਨੂੰ ਛੱਡ ਕੇ, ਤਾਂ ਵਿਘਨ ਪੈ ਗਿਆ ਉੱਥੇ, ਉਹੀ ਵਿਘਨ ਪੈਣਾ।
ਉਹ ਨਜਾਇਜ਼ ਮਦਦ ਤਾਂ ਹੀ ਕਰਾਂਗੇ।
ਨਜਾਇਜ਼ ਮਦਦ ਕਰਾਂਗੇ ਜੇ ਕਿਸੇ ਦੀ, ਆਪਣਾ ਹੀ ਚਾਹੇ ਬੰਦਾ ਕਿੰਨਾ ਹੋਵੇ, ਵਿਘਨ ਤਾਂ ਪੈ ਗਿਆ, ਦੁਨੀਆ ਤਾਂ ਨਿਗਾਹ ਚ ਆ ਗਏ। ਫੇਰ ਅਸੀਂ ਕਿਵੇਂ ਕਹਿ ਸਕਦੇ ਹਾਂ ਸਰ ਨਾ ਕੋਈ ਵੈਰੀ ਨਾ ਹੈ ਬਗਾਨਾ? ਫਿਰ ਬਗਾਨਾ ਤਾਂ ਹੋ ਗਿਆ, ਕਮ ਸੇ ਕਮ ਵੈਰੀ ਨਾ ਸੀ ਬਗਾਨਾ ਤਾਂ ਹੋ ਗਿਆ ਨਾ। ਇੱਕ ਆਪਣਾ ਇੱਕ ਬਗਾਨਾ, ਫਿਰ ਆਪਣੇ ਦੀ ਮਦਦ ਕਰਦੇ ਹਾਂ, ਦੂਏ ਨੂੰ ਦੂਆ ਸਮਝਦੇ ਹਾਂ। ਫਿਰ ਇਹ ਸ਼ਰਤਾਂ ਦੇ ਵਿੱਚੋਂ ਵਿਘਨ ਪੈ ਗਿਆ, ਇਹਨੂੰ ਵਿਘਨ ਕਹਿੰਦੇ ਨੇ। ਸਾਡੇ ਤੇ ਕੋਈ ਲਾਗੂ ਹੋ ਗਿਆ ਇੱਥੇ ਦਾ ਕਾਨੂੰਨ। Gurbani ਦੀ ਕਸੌਟੀ ਤੋਂ ਅਸੀਂ ਖਰੇ ਨਹੀਂ ਉਤਰੇ, ਰਾਮ ਕਸੌਟੀ ਤੇ ਹਿਸਾਬ ਨਾਲ ਸਾਡੇ 'ਚ ਵਿਘਨ ਹੈ, ਕਮੀ ਆ ਗਈ ਉੱਥੇ। ਤਾਂ ਇਹ ਰਾਮ ਕਸੌਟੀ ਹੈ Gurbani ਅਸਲ ਦੇ ਵਿੱਚ। ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ, ਇਹਦੇ ਤੇ ਖਰਾ ਉਤਰਨਾ ਜੋ ਲਿਖਿਆ ਹੋਇਆ ਸਭ ਕੁਝ ਖਰਾ ਆਪਣੀ ਆਪਣੀ ਮਰਜ਼ੀ, ਜਿਹੜਾ ਖਰਾ ਉਤਰੂ ਜਿਨ ਕੀਤੀ ਸੋ ਪਾਰ ਪਿਆ। ਉਹ ਇਹ ਜ਼ਰੂਰ ਹੈ ਜਿਹੜਾ ਖਰਾ ਆਪਣੇ ਆਪ ਨੂੰ ਉਤਰ ਜੂਗਾ ਉਹ ਪਾਰ ਪਿਆ, ਬਸ। ਇਹ ਤੋਂ ਵੱਡੀ ਕੋਈ ਵੀ ਉਪਲਬਧੀ ਸੰਸਾਰ 'ਚ ਕਿਸੇ ਦੀ ਨਾ ਹੋਈ ਹੈ ਨਾ ਹੋ ਸਕਦੀ ਹੈ। ਇਹ ਉਹਨੂੰ ਮਿਲ ਸਕਦੀ ਹੈ ਜੇ ਉਹ ਇਹ ਕਰ ਲਵੇ। ਕੋਈ ਕਰਨਾ ਚਾਹੁੰਦਾ ਨਹੀਂ ਚਾਹੁੰਦਾ, ਹੁਣ ਉਹ ਆਪਣਾ ਇਹ ਉਹ ਆਪਣੇ ਅੰਦਰ ਦੇਖੇ ਤੋਲੇ। ਹਾਂ, Gurbani ਇਹ ਗੱਲ ਕਹਿੰਦੀ ਹੈ, ਔਰ ਜਿਹੜੇ ਖਰੇ ਉਤਰੇ ਨੇ ਉਹ ਆਪਣੇ ਸਾਹਮਣੇ ਵੀ ਸਾਹਮਣੇ ਨੇ, ਪਿੱਛੇ ਰਿਕਾਰਡ ਆਪਣੇ ਕੋਲ ਹੈ।